ਆਰਿਆ ਰਤਨ ਡਾਕਟਰ ਪੂਨਮ ਸੂਰੀ, ਡੀਏਵੀ ਮੈਨੇਜਮੈਂਟ ਕਮੇਟੀ ਨਵੀਂ ਦਿੱਲੀ ਦੀ ਪ੍ਰਧਾਨ ਦੀ ਅਗਵਾਈ ਹੇਠ ਅਤੇ ਪ੍ਰਿੰਸੀਪਲ ਡਾਕਟਰ ਅੰਜਨਾ ਗੁਪਤਾ ਦੀ ਪ੍ਰਧਾਨਗੀ ਹੇਠ ਏਕਨੂਰ ਸੇਵਾ ਟਰਸਟ ਦੇ ਸਹਿਯੋਗ ਨਾਲ ਡੀਏਵੀ ਇੰਟਰਨੈਸ਼ਨਲ ਸਕੂਲ ਅੰਮ੍ਰਿਤਸਰ ਵਿਖੇ ਇੱਕ ਡ੍ਰੌਪ ਆਫ ਹੋਪ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਕੈਂਪ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਡੀਏਵੀ ਕਾਲਜ ਜਲੰਧਰ ਦੇ ਪ੍ਰਿੰਸੀਪਲ ਅਤੇ ਸਕੂਲ ਮੈਨੇਜਰ ਡਾਕਟਰ ਰਾਜੇਸ਼ ਕੁਮਾਰ ਨੇ ਕੀਤਾ। ਸਕੂਲ ਪ੍ਰਿੰਸੀਪਲ ਡਾਕਟਰ ਅੰਜਨਾ ਗੁਪਤਾ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਸਕੂਲ ਫੈਕਲਟੀ ਅਤੇ ਮਾਪਿਆਂ ਵੱਲੋਂ ਲਗਭਗ ਇੱਕ ਸੌ ਤੇਤੀ ਯੂਨਿਟ ਖੂਨਦਾਨ ਕੀਤਾ ਗਿਆ, ਜੋ ਕਿ ਅਦਲਖਾ ਬਲੱਡ ਬੈਂਕ ਅਤੇ ਕੇਵੀਆਈ ਬਲੱਡ ਬੈਂਕ ਵਿੱਚ ਜਮ੍ਹਾਂ ਕੀਤਾ ਗਿਆ ਸੀ। ਮਨੁੱਖਤਾ ਦੀ ਭਲਾਈ ਲਈ ਇਸ ਸਮਾਗਮ ਵਿੱਚ ਵਿਸ਼ੇਸ਼ ਮਹਿਮਾਨਾਂ ਵਿੱਚ ਹਰਗੁਣ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਗੁਰਵਿੰਦਰ ਸਿੰਘ ਅਤੇ ਹਰਗੁਣ ਹਸਪਤਾਲ ਦੇ ਡਾਇਰੈਕਟਰ ਡਾਕਟਰ ਹਰਪ੍ਰੀਤ ਕੌਰ ਸ਼ਾਮਲ ਸਨ। ਇਸ ਮੌਕੇ ਕੌਂਸਲਰ ਅਮਨ ਐਰੀ, ਕੌਂਸਲਰ ਸ਼ਰੂਤੀ ਵਿਜ, ਵਿਨੇ ਅਰੋੜਾ, ਜਤਿੰਦਰ ਅਰੋੜਾ, ਡਾਕਟਰ ਨਰਿੰਦਰ ਚਾਵਲਾ, ਰਮੇਸ਼ ਚੋਪੜਾ, ਡਾਕਟਰ ਹਰਪ੍ਰੀਤ ਕੌਰ, ਰਵੀ ਮਹਾਜਨ, ਵਿਨੇ ਅਰੋੜਾ, ਰਾਜਿੰਦਰ ਸਿੰਘ ਰਾਵਤ ਵੀ ਮੌਜੂਦ ਸਨ।
ਅ, ਮੈਨੂੰ ਬਹੁਤ ਖੁਸ਼ੀ ਹੋਈ ਹੈ, ਮੇਰੇ ਨਾਲ ਖੜੇ ਇਸ ਡੀਏਵੀ ਪਬਲਿਕ ਸਕੂਲ, ਡੀਏਵੀ ਸਕੂਲ ਦੇ ਪ੍ਰਿੰਸੀਪਲ ਮੈਡਮ ਗੁਪਤਾ ਜੀ। ਔਰ ਮੈਂ ਅੱਜ ਇੱਥੇ ਬਲੱਡ ਕੈਂਪ ਤੇ ਆਇਆ ਵਾਂ, ਲੇਕਿਨ ਬਲੱਡ ਕੈਂਪ ਜਿੱਥੇ ਬੱਚਿਆਂ ਨੂੰ ਵੀ ਦੇਖ ਰਿਹਾ, ਲੇਡੀਜ਼ ਵੀ ਦੇਖ ਰਿਹਾ ਵਾਂ, ਸਟਾਫ ਵੀ ਹੈ, ਹੋਰ ਵੀ ਹੈ। ਮੇਰਾ ਖਿਆਲ ਹੁਣ ਇੱਕ- ਡੇਢ ਕੁ ਦੋ ਘੰਟਿਆਂ ਦੇ ਵਿੱਚ ਇੱਕ ਸੌ ਦਸ ਯੂਨਿਟ ਤੋਂ ਵੱਧ ਇਹਨਾਂ ਨੇ ਜਿਹੜਾ ਕਲੈਕਸ਼ਨ ਕੀਤੀ ਹੈ। ਇੱਕ ਬਹੁਤ ਹੀ ਜਿਹੜਾ ਪਵਿੱਤਰ ਕੰਮ ਹੈ, ਪਵਿੱ- ਕਿਉਂਕਿ ਇਹਦੇ ਨਾਲ ਕਿਸੇ ਐਕਸੀਡੈਂਟ ਕੇਸ ਦੇ ਵਿੱਚ ਕਿਸੇ ਦੀ ਜਾਨ ਬਚਦੀ ਹੈ, ਬਲੱਡ ਨਾਲ ਕਿਸੇ ਮਰੀਜ਼ ਦੀ ਜਾਨ ਬਚਦੀ ਹੈ। ਲੋੜਵੰਦ ਨੂੰ ਜਦੋਂ ਬਲੱਡ ਚਾਹੀਦਾ ਹੁੰਦਾ, ਉਹ ਜਾਨ ਬਚਾਊ ਇੱਕ ਇਹ ਇਹ ਚੀਜ਼ ਹੈ ਬਲੱਡ ਦੀ। ਸੋ ਬਲੱਡ ਡੋਨੇਸ਼ਨ ਇਹ ਜਿਹੜਾ ਇੱਕ ਬੜਾ ਹੀ ਪਵਿੱਤਰ ਜਿਹੜਾ ਇਹ ਕੰਮ ਹੈ ਔਰ ਲੋਕ ਜਿਹੜੇ ਨੇ, ਇਹ ਜਿਹੜੇ ਸਕੂਲ ਵਾਲੇ ਜਾਗਰਤ ਕਰ ਰਹੇ ਹੋ, ਮੇਰਾ ਖਿਆਲ ਹਰ ਸਾਲ ਹੀ ਜਿਹੜਾ ਬਲੱਡ ਕੈਂਪ ਲਗਾਉਂਦੇ ਨੇ ਔਰ ਇਹਦੇ ਨਾਲ ਜਿਹੜਾ ਹੈ ਆਪਾਂ ਸਮਾਜ ਦੀ ਇੱਕ ਜਿਹੜੀ ਸੇਵਾ ਕਰਦੇ ਹਾਂ। ਸੋ ਮੈਂ ਇੱਥੇ ਆ ਕੇ ਬਹੁਤ ਖੁਸ਼ ਵੀ ਹਾਂ ਔਰ ਇਹਨਾਂ ਨੂੰ ਮੈਂ ਬਹੁਤ ਜ਼ਿਆਦਾ ਕੰਗ੍ਰੈਟ ਵੀ ਕਰਦਾ।
ਅੱਜ ਡੀਏਵੀ ਇੰਟਰਨੈਸ਼ਨਲ ਸਕੂਲ ਔਰ ਏਕਨੂਰ ਸੇਵਾ ਟਰਸਟ, ਜਿਨ੍ਹਾਂ ਨੂੰ ਡੀਏਵੀ ਸਕੂਲ ਨੂੰ ਜਿੱਥੇ ਰਿਪਰੈਜ਼ੈਂਟ ਕਰਦੇ ਆ ਮੈਮ ਗੁਪਤਾ ਜੀ, ਔਰ ਏਕਨੂਰ ਸੇਵਾ ਟਰਸਟ ਜਿਹੜਾ ਮੇਰਾ ਵੱਡਾ ਭਰਾ ਅਰਵਿੰਦਰ ਵੜੈਚ ਜੀ, ਉਹਨਾਂ ਦੀ ਕੋਲੈਬੋਰੇਸ਼ਨ ਨਾਲ ਅੱਜ ਬਲੱਡ ਡੋਨੇਸ਼ਨ ਕੈਂਪ ਤੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਇਹ ਸਮਝਦਾ ਕਿ ਅੱਜ ਇੰਨੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੈਂਪ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਵੇਖਿਆ ਔਰ ਇਹਦਾ ਹਿੱਸਾ ਬਣ ਕੇ ਮੈਨੂੰ ਪ੍ਰਾਊਡ ਫੀਲ ਹੋ ਰਿਹਾ ਕਿ
ਵਧੀਆ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਜੋ ਬੱਚੇ ਹੁੰਦੇ ਆ, ਜੋ ਦੇਖਦੇ ਹੈ, ਉਹ ਸਿੱਖਦੇ ਨੇ। ਔਰ ਜਿੰਨੇ ਵਧੀਆ ਤਰ੍ਹਾਂ ਬੱਚਿਆਂ ਨੂੰ, ਤੁਸੀਂ ਜਦੋਂ ਆਓਗੇ ਤੇ ਬੱਚਿਆਂ ਨੇ ਜਿਹੜੇ ਚਾਰਟ ਬਣਾਏ ਨੇ, ਇੱਥੋਂ ਪਤਾ ਲੱਗਦਾ ਕਿ ਬੱਚੇ ਬਹੁਤ ਹੀ ਵਧੀਆ ਪ੍ਰੈਕਟੀਕਲੀ ਸਿੱਖ ਰਹੇ ਨੇ ਕਿ ਖੂਨਦਾਨ ਮਹਾਦਾਨ।
डीएवी इंटरनेशनल स्कूल अमृतसर की तरफ से और ਏਕਨੂਰ ट्रस्ट सोसाइटी की तरफ से आज एक बहुत बड़ा ईश्वर की कृपा से ब्लड डोनेशन कैंप का आयोजन किया गया। हमने सुबह साढ़े आठ स्टार्ट किया और अभी अराउंड दोपहर के एक बज रहे हैं और एक सौ बीस यूनिट से ऊपर हमारे पास कलेक्शन हो गई है।
हमारे पास मेयर सर आए ब्लेसिंग्स देने के लिए, स्कूल के मैनेजर सर डॉक्टर राजेश कुमार जी आए।
ਅੱਜ ਡੀਏਵੀ ਇੰਟਰਨੈਸ਼ਨਲ ਵੇਰਕਾ ਬਾਈਪਾਸ ਅੰਮ੍ਰਿਤਸਰ ਵੱਲੋਂ ਏਕਨੂਰ ਸੇਵਾ ਟਰਸਟ ਦੇ ਸਹਿਯੋਗ ਦੇ ਨਾਲ ਵਿਸ਼ਾਲ ਮੈਗਾ ਕੈਂਪ ਲਗਾਇਆ ਗਿਆ, ਜਿਹਦੇ ਤੇ ਹੁਣ ਤੱਕ ਇੱਕ ਸੌ ਪੰਜਾਹ ਜਿਹੜੇ ਡੋਨਰ ਜਿਹੜੇ ਇੱਥੇ ਆ ਚੁੱਕੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ।